ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਚੱਲਦਾ ਕੰਮ ਆਲੂ ਦੀ ਪਟਾਈ ਦਾ ਤੇ ਲੱਗੇ ਹੋਏ ਆ ਆਲੂ ਪੱਟਣ ਤੇ ਆਹ ਚੱਲਦੀ ਆ ਜੋਤੀ ਦੀ ਪਟਾਈ। ਦੇਖ ਲਓ ਗਿਣਤੀ 'ਚ ਦਾਣਾ ਦੂਣਾ ਕਿੰਨਾ ਸੋਹਣਾ ਵਾ ਤੇ ਵਧੀਆ ਝਾੜ ਹੋਊ। 200 ਤੋਂ ਪਲੱਸ ਆ ਸਾਰਾ ਬੈਗ ਇੱਥੇ ਆਪਣੇ, 200 ਤੋਂ ਉੱਪਰ ਹੀ ਆ ਸਾਰਾ ਝਾੜ। 250 ਤੱਕ ਦਾ ਤਾਂ ਐਵਰੇਜ ਪਊਗੀ ਆਰਾਮ ਨਾਲ। ਦੇਖ ਲਓ, ਪਊ ਕਿ ਨਹੀਂ ਪਊ ਦੱਸ ਦਿਓ। ਪੈਣੀ ਤਾਂ ਚਾਹੀਦੀ ਐ ਇੰਨੀ ਕੁ ਤਾਂ ਆਰਾਮ ਨਾਲ। ਤੇ ਲਓ ਜੀ, ਕਰਤਾ ਅੱਜ ਕਲੀ ਕੁਲੀ ਕਰਤੀ ਸਮਾਰ ਕੇ। ਆਹ ਮੁਰਗੀਆਂ ਦੇ ਬੈਠਣ ਲਈ ਬਣਾਤਾ ਵੀ ਜਿਵੇਂ ਉਹਨਾਂ ਦੀ ਮੀਟਿੰਗ ਮੂਟਿੰਗ ਕਰਨੀ ਹੋਇਆ ਕਰੂ ਮੁਰਗੀਆਂ ਨੇ, ਤਾਂ ਵਧੀਆ ਹੋ ਗਿਆ। ਤੇ ਆਹ ਕਬੂਤਰਾਂ ਦਾ ਬਣ ਗਿਆ, ਠੀਕ ਆ, ਉਹ ਦੇਖ ਲਓ, ਬਣ ਗਏ ਨਾ ਖਾਨੇ ਖੂਨੇ ਉੱਤੇ ਤੱਕ ਐਨ ਪੂਰਾ ਹਵਾਦਾਰ ਪੂਰੇ ਹੋ ਗਏ। ਤੇ ਆਹ ਬੱਤਕਾਂ ਦਾ ਹੋ ਗਿਆ। ਤੇ ਅੱਜ ਲੱਗੇ ਆ Deutz fahr ਮਗਰ ਤਵੀਆਂ ਪਾ ਕੇ ਚਲਾਉਣ, ਚੈੱਕ ਕਰਨ ਕਿ ਕਿੱਦਾਂ ਚੱਲਦਾ, ਕੀ ਪਰਫਾਰਮੈਂਸ ਆ ਇਹਦੀ। 36 ਤਵੀਆਂ ਤੇ ਚਲਾ ਕੇ ਦੇਖਣਾ ਅੱਜ ਇਹਨੂੰ, ਝੋਟੇ ਨੂੰ, ਵੀ ਕਿਵੇਂ ਚੱਲਦਾ, ਕਿਵੇਂ ਨਹੀਂ ਚੱਲਦਾ। ਤੇ ਦੇਖਦੇ ਆਂ ਇਹਦੀ ਕੀ ਪਰਫਾਰਮੈਂਸ। ਲਓ ਵੀ ਵੀਰੇ, ਅੱਜ ਚਲਾਇਆ ਆਪਾਂ, ਕਰਦਾ ਨਾ ਆਵਾਜ਼ ਗੱਡੀ ਵਾਂਗੂ ਟਨ ਟਨ ਟਨ। ਇੰਨਾ ਕੁ ਸੋਹਣਾ ਪਰਫਾਰਮੈਂਸ ਦੇ ਰਿਹਾ ਨਾ, ਇੰਨੀ ਕੁ ਸੋਹਣੀ ਪਰਫਾਰਮੈਂਸ ਦੇ ਰਿਹਾ ਬਾਈ ਤਵੀਆਂ ਤੇ ਕਿ ਨਜ਼ਾਰਾ ਹੀ ਆ ਯਾਰ। 90 10 ਤੋਂ ਵੀ, 90 10 ਵਾਂਗੂ ਚੱਲਦਾ, ਜਿਵੇਂ 90 10 ਪੂਰੀ ਲੈਫਟ ਸੱਟ ਕੇ ਚੱਲਦਾ ਨਾ। ਤੁਹਾਨੂੰ ਦਿਖਾਉਂਦੇ ਆ, ਆਹ ਖੱਤਾ ਅਜੇ ਚੁਗਣ ਵਾਲਾ ਰਹਿੰਦਾ ਆਲੂਆਂ ਦੇ। ਦੋ ਕੁ ਗੇੜੇ ਲਾਏ ਸੀਗੇ, ਉਹ ਪਰਲੇ ਖੇਤ 'ਚ ਲੈ ਕੇ ਚੱਲਦੇ ਆ, ਜਿਹੜਾ ਖੇਤ 'ਚ ਚੁਗਦੀਆਂ ਨੇ ਲੇਬਰ। ਕਿਉਂਕਿ ਇਹ ਤਵੀਆਂ ਨਾਲ ਆਪਾਂ ਇਸ ਲਈ ਵਾਹ ਰਹੇ ਆ ਬਈ ਇਹ 'ਚ ਆਪਾਂ ਬੇਲ ਹੱਥੀਂ ਵੱਢੀ ਸੀਗੀ ਤੇ ਵਿੱਚ ਜੜ੍ਹਾਂ ਨੇ, ਫਿਰ ਉਹ ਕਰਾਹ 'ਚ ਫਸਣਗੀਆਂ, ਤਾਂ ਕਰਕੇ ਇਦਾਂ ਕਰਿਆ ਵਾ। ਤੋਰਾ ਵੀ ਬਾਈ 9 ਕਿਲੋਮੀਟਰ ਦਾ ਵਾ, 9.5 ਦੇ 9 ਦੇ ਕਿਲੋਮੀਟਰ ਦਾ ਬਣਦਾ ਪ੍ਰਤੀ ਘੰਟਾ।
ਵੀ 9 ਦੀ ਸਪੀਡ ਤੇ ਚੱਲਦਾ, ਬਹੁਤ ਸੋਹਣਾ ਤੋਰਾ ਵੀ ਬਹੁਤ ਸੋਹਣਾ ਬਾਈ, ਪਰਫਾਰਮੈਂਸ ਵੀ ਵਧੀਆ ਵਾ, ਪੂਰੀ ਸੋਹਣੀ ਪਰਫਾਰਮੈਂਸ ਦੇ ਰਿਹਾ ਟਰੈਕਟਰ। ਤੇ ਚਲੋ ਤੇਲ ਖਰਚਾ ਤਾਂ ਉਹ ਆਪਾਂ ਹਲਾਂ ਤੇ ਮਿਣਿਆ ਸੀਗਾ, ਸ਼ਾਇਦ ਤਵੀਆਂ ਤੇ ਨਾ ਮਿਣਿਆ ਜਾਵੇ। ਤੇ ਬਟ ਅੱਜ ਸਲਿੱਪ ਨਹੀਂ ਮੂਹਰੇ ਕੱਢ ਰਿਹਾ, ਜਿਵੇਂ ਉਦਣ ਹਲਾਂ ਤੇ ਮੂਹਰਲੇ ਟਾਇਰ ਸਲਿੱਪ ਕੱਢਦੇ ਸੀ ਨਾ, ਉਹ ਕੰਮ ਬਹੁਤ ਫਰਕ ਪੈ ਗਿਆ। ਤੇ ਮੇਰਾ ਇਰਾਦਾ ਇਹ ਆ ਕਿ ਦੋ ਦੋ ਵੇਟ ਮੂਹਰੇ ਵੀ ਹੋਰ ਲਾ ਦਈਏ ਤੇ ਦੋ ਵੇਟ ਮਗਰ ਵੀ ਹੋਰ ਲਾ ਦਈਏ, ਕਿ ਉਨੇ ਨਾਲ ਵਧੀਆ ਕੰਮ ਬਣ ਜਾਊਗਾ। ਦੋ ਦੋ ਜੇ ਵੇਟ ਹੋਰ ਲਾ ਦੇ ਨਾ, ਤੇ ਫਿਰ ਸੋਹਣੀ ਪਰਫਾਰਮੈਂਸ ਦੇਣ ਲੱਗ ਜੂ। ਦੇਖ ਲਓ ਵੀਰੇ, ਪੂਰੀਆਂ ਫੁੱਲ ਵਧੀਆ ਤਵੀਆਂ ਲਾਈਆਂ ਹੋਈਆਂ, ਐਨ ਧੂੜਾਂ ਪੱਟਦਾ ਆਉਂਦਾ ਤੇ ਤੋਰਾ ਵੀ ਬਹੁਤ ਸੋਹਣਾ ਦੇ ਰਿਹਾ ਵਾ। ਚੱਲਦਾ ਪਹਿਲੇ ਹਾਈ 'ਚ ਆ, ਪਹਿਲਾ ਹਾਈ ਗੇਅਰ ਹੀ ਲੱਗਿਆ ਹੋਇਆ ਵਾ ਤੇ ਪੂਰੀ ਵਧੀਆ ਪਰਫਾਰਮੈਂਸ ਦੇ ਰਿਹਾ ਵਾ, ਵੀ ਸੋਹਣਾ ਚੱਲਦਾ ਜਾਣੀ ਕਿ ਕਹਿਣ ਦਾ ਮਤਲਬ ਇਹੀ ਆ। ਇਹ ਤਵੀਆਂ ਦਾ ਇੰਨਾ ਕੁ ਨਜ਼ਾਰਾ ਵਾ ਵੀ ਇਹਨਾਂ ਨਾਲ ਵਾਹੇ ਤੇ ਤਾਂ ਐਵੇਂ ਲੱਗਦਾ ਹੁੰਦਾ ਵੀ ਜਿਵੇਂ ਸੁਹਾਗਾ ਦਿੱਤਾ ਹੁੰਦਾ। ਆਹ ਦੇਖ ਲਓ, ਤੁਹਾਨੂੰ ਲੱਗਦਾ ਵੀ ਵਾਹਿਆ ਹੋਇਆ ਤਵੀਆਂ ਨਾਲ? ਬਿਲਕੁਲ ਐਵੇਂ ਹੀ ਲੱਗਦਾ ਵੀ ਜਿਵੇਂ ਸੁਹਾਗਾ ਦਿੱਤਾ।
ਇਹ ਤਵੀਆਂ ਦੀ ਇਹ ਮੌਜ ਆ, ਨਾ ਦੇਖ ਲਓ ਇਹਨੇ ਕੋਈ ਬੰਨਾ ਉੱਚਾ ਕਰਨਾ, ਨਾ ਕੁਛ ਹੋਰ ਆ, ਹਨਾ। ਬਿਲਕੁਲ ਕੋਈ ਵੀ ਬੰਨੇ ਮੁੰਨੇ ਉੱਚੇ ਨਹੀਂ ਕਰਦੀ, ਨਾ ਬੰਨਾ ਨੀਵਾਂ ਕਰਦੀ ਆ ਕੋਈ, ਤੇ ਪੂਰੀ ਬੈਸਟ ਪਰਫਾਰਮੈਂਸ ਦਿੰਦੀਆਂ ਤਵੀਆਂ ਵੀ, ਕੰਮ ਬਹੁਤ ਨਿਬੇੜਦੀਆਂ ਯਾਰ ਇਹ ਤਵੀਆਂ। ਲਓ ਜੀ, ਹੁਣ ਮੈਂ ਕਿਹਾ ਪਿੱਤਰ ਨੂੰ ਤੂੰ ਚਲਾ, ਤੂੰ ਚਲਾ ਕੇ ਦੇਖ। ਇਹਨੇ ਵੀ ਨਹੀਂ ਚਲਾਇਆ ਬਾਈ ਤੇ, ਮੈਂ ਹੀ ਚਲਾਇਆ ਸੀਗਾ। ਇਹ ਤਵੀਆਂ ਦਾ ਕੰਮ ਬਹੁਤ ਜ਼ਿਆਦਾ ਨਿਬੇੜਦੀਆਂ ਬਾਈ, ਬਹੁਤ ਜ਼ਿਆਦਾ। ਹੁਣ ਤੁਹਾਨੂੰ ਦੱਸਦੇ ਆ, ਉਹ ਕੀਲਾ ਵਾ ਆਪਣਾ, ਕੀਲੇ 'ਚ ਵਾਹਣ ਲੱਗਿਆ ਪਿੱਤਰ ਤੇ ਟਾਈਮ ਹੋ ਗਿਆ 5 ਵੱਜ ਕੇ 34 ਮਿੰਟ ਹੋ ਗਏ ਜਦੋਂ ਖੱਤੇ 'ਚ ਵਾੜਿਆ। ਆਹ ਦੇਖ ਲੈ, 5:34, ਠੀਕ ਆ। ਤੁਸੀਂ ਦੇਖ ਲਓ, ਮਿੰਟ ਕੁ ਤਾਂ ਲੱਗ ਹੀ ਜਾਂਦਾ ਹੁੰਦਾ, ਹਨਾ। ਉਹ ਕਰ ਲਿਆ ਪਿੱਤਰ ਨੇ ਵਾਹੁਣਾ ਸ਼ੁਰੂ ਤੇ ਤੋਰਾ ਬਹੁਤ ਸੋਹਣਾ ਯਾਰ ਟਰੈਕਟਰ ਦਾ। ਸਲਿੱਪ ਸਲੁੱਪ ਮਾਰਨੋਂ ਹਟ ਗਿਆ ਟਰੈਕਟਰ ਤੇ ਵਧੀਆ ਤੁਰਨ ਲੱਗ ਗਿਆ। ਵੇਟਾਂ ਨਾਲ ਬਹੁਤ ਫਰਕ ਪੈ ਗਿਆ। ਦੇਖ ਲਓ, ਕਰਦੀਆਂ ਜਾਂਦੀਆਂ ਨਾ ਬਰੀਕ। ਇਹ ਤਵੀਆਂ ਦੀ ਮੌਜ ਬਾਹਲੀ ਆ ਵੀ ਨਾ ਤਾਂ ਇਹ ਬੰਨਾ ਉੱਚਾ ਕਰਦੀਆਂ, ਨਾ ਨੀਵਾਂ ਕਰਦੀਆਂ। ਲੈ, ਬੰਨੇ ਨਾਲ ਕਿਸੇ ਮਤਲਬ ਨਹੀਂ। ਤੋਰਾ ਦੇਖੋ ਟਰੈਕਟਰ ਦਾ। ਕੋਈ ਵੀਡੀਓ ਫਾਸਟ ਨਹੀਂ ਕਰੀ ਹੋਈ, ਕੋਈ ਕੁਛ ਨਹੀਂ ਕਰਿਆ। ਕਿਸੇ ਟਰੈਕਟਰ ਦਾ ਇਹਦੇ ਵਾਂਗੂ ਤੋਂ ਇੰਨਾ ਤੋਰਾ ਨਹੀਂ ਹੈ। ਮਛਰੀ ਜਿਹੀ ਬਹੁਤ ਹੋ ਗਈ, ਗੰਦੀ ਜਿਹੀ, ਗੰਦੀ ਸਮੈਲ ਵਾਲੀ। ਤਵੀਆਂ ਦੇਖ ਲਓ, ਪੂਰੀਆਂ ਫੁੱਲ ਲੱਗਦੀਆਂ, ਤਵਾ ਦੇਖ ਲਓ ਲੈ।
ਇਹ ਹੁਣ ਤੁਹਾਨੂੰ ਦਿਖਾਉਣਾ ਵੀ ਕਿੰਨੇ ਟਾਈਮ ਦੇ ਵਿੱਚ ਕਿੱਲੇ ਨੂੰ ਵਾਹੁੰਦਾ ਵਾ, ਕਿੰਨੇ ਮਿੰਟਾਂ ਦੇ ਵਿੱਚ। ਫਿਰ ਉਸ ਮੁਤਾਬਕ ਆਪਣੀ ਔਸਤ ਕੱਢ ਹੋ ਜਾਣੀ ਆ ਵੀ ਇੰਨੇ ਘੰਟੇ। ਜਿਹੜਾ ਆਪਣੇ ਕੋਲੇ ਪਹਿਲਾਂ 5075 ਹੁੰਦਾ ਸੀ ਨਾ, ਉਹ ਜਿਹੜਾ ਆਪਾਂ ਵੇਚਤਾ ਵਿਦਆਊਟ ਏਸੀ ਕੈਬਨ ਵਾਲਾ, ਉਹ 1 ਘੰਟੇ ਦੇ ਵਿੱਚ 6 ਕਿੱਲੇ ਵਾਹੁੰਦਾ ਹੁੰਦਾ ਸੀ ਆਹ ਤਵੀਆਂ ਨਾਲ। ਤੀਜੇ ਬੀਚ ਚੱਲਦਾ ਹੁੰਦਾ ਸੀ ਉਹ, ਤੇ 2200-2300 ਚੱਕਰ ਤੇ ਹਨਾ, ਤੇ ਉਨੇ ਤੇ ਹੀ ਇਹ ਚੱਲ ਰਿਹਾ ਵਾ। ਤੇ 1 ਘੰਟੇ ਦਾ ਉਹ 12 ਲੀਟਰ ਤੇਲ ਖਾਂਦਾ ਹੁੰਦਾ ਸੀ ਉਹ ਟਰੈਕਟਰ ਹਨਾ, ਤੇ 12 ਲੀਟਰ ਤੇਲ ਖਾ ਕੇ ਉਹਨੇ 6 ਕਿੱਲੇ ਵਾਹ ਦੇਣੇ, ਬਹੁਤ ਵਧੀਆ ਪਰਫਾਰਮੈਂਸ ਹੁੰਦੀ ਸੀ। ਤੇ 9010 ਆ ਜਿਹੜਾ, ਉਹ 1 ਘੰਟੇ ਦੇ ਵਿੱਚ 8 ਕੁ, 7.5, 8 ਕਿੱਲੇ ਵਾਹ ਦਿੰਦਾ ਵਾ ਜਿਹੜਾ ਆਪਣਾ 9010 ਆ। ਤੇ ਤੇਲ ਉਹ ਵੀ ਇੰਨਾ ਹੀ ਖਾਂਦਾ ਹੁੰਦਾ ਸੀ 1 ਘੰਟੇ ਦਾ। 1 ਘੰਟੇ ਦਾ ਉਹਨੇ 12-13, 12-13 ਲੀਟਰ ਖਾਣਾ। ਤੇ ਗੱਲ ਹੁੰਦੀ ਆ ਮਸ਼ੀਨਰੀ ਦੀ, ਜਦੋਂ ਨਾ 50 ਪਾਵਰ, 55 ਪਾਵਰ ਤੋਂ ਟਰੈਕਟਰ ਉੱਤੇ ਹੋ ਜਾਂਦਾ, ਤਾਂ ਉਦੋਂ ਉਹਦਾ ਘੰਟਿਆਂ ਦਾ ਤੇਲ ਨਹੀਂ ਗਿਣ ਹੁੰਦਾ, ਫਿਰ ਉਹਦਾ ਕਿੱਲੇ ਦੇ ਮੁਤਾਬਕ ਗਿਣ ਹੁੰਦਾ। ਇਹ ਦੇਖਿਆ ਕਰੋ ਹਮੇਸ਼ਾ, ਉਦੋਂ ਘੰਟੇ ਨਾ ਗਿਣਿਆ ਕਰੋ। ਜਦੋਂ ਟਰੈਕਟਰ 50 ਪਾਵਰ ਤੋਂ ਉੱਤੇ ਹੋ ਜਾਂਦਾ, ਉਦੋਂ ਕਿੱਲੇ ਦੇਖੋ ਵੀ 1 ਘੰਟੇ ਦੇ ਵਿੱਚ ਕਿੰਨੇ ਕਿੱਲੇ ਵਾਹ ਤੇ ਟਰੈਕਟਰ ਨੇ। ਫਿਰ ਪਰਫਾਰਮੈਂਸ ਪਤਾ ਲੱਗਦੀ ਆ ਵੀ ਹਾਂ, 1 ਘੰਟੇ ਦੇ ਵਿੱਚ ਕਿੰਨੇ ਕਿੱਲੇ ਵਾਹੇ। ਫਿਰ ਪੂਰੀ ਬੈਸਟ ਪਰਫਾਰਮੈਂਸ ਆਉਂਦੀ ਆ ਉਹਦੀ ਟਰੈਕਟਰ ਦੀ। ਤੇ ਫਿਰ ਤੁਹਾਨੂੰ ਕਦੇ ਨਹੀਂ ਤੇਲ ਵੱਧ ਲੱਗੂ ਵੀ ਹਾਂ ਤੇਲ ਵੱਧ ਖਾਧਾ ਟਰੈਕਟਰ ਨੇ, ਫਿਰ ਪੂਰਾ ਸਹੀ ਤੇਲ ਖਾਂਦਾ ਹੁੰਦਾ। ਦੇਖੋ, ਚਲੋ ਧੂੰਏਂ ਵਾਲੀ ਤਾਂ ਗੱਲ ਕੀ ਕਰਨੀ ਆ ਆਪਾਂ ਵੀ ਧੂੰਆਂ ਨਹੀਂ ਮਾਰਦਾ, ਧੂੰਏਂ ਤਾਂ ਚਲੋ CRD ਆ, CRD ਨੇ ਧੂੰਆਂ ਮਾਰਨਾ ਹੀ ਕੀ ਆ। ਪਰ ਟਰੈਕਟਰ ਨਾ ਸਲੋ ਹੁੰਦਾ ਨਾ ਕੁਛ ਹੋਰ ਹਨਾ, ਜਿਹੜੀ ਪਰਫਾਰਮੈਂਸ ਦੇ ਰਿਹਾ ਪੂਰੀ ਬੈਸਟ ਪਰਫਾਰਮੈਂਸ ਦੇ ਰਿਹਾ। ਤੇ ਤੋਰਾ ਵੀ ਬਹੁਤ ਸੋਹਣਾ ਤੋਰਾ ਟਰੈਕਟਰ ਚੱਲਦਾ, ਪਹਿਲੇ ਗੇਅਰ 'ਚ ਹੀ ਕੰਮ ਕਰੀ ਜਾਂਦਾ ਸਾਰੇ। ਤੇ ਵੇਟ ਵੂਟ ਲਾਉਣ ਦੇ ਨਾਲ ਬਹੁਤ ਫਰਕ ਪੈ ਗਿਆ। ਅੱਗੇ ਹਲਾਂ ਨੂੰ ਸਲਿੱਪਿੰਗ ਦਿਖਾਉਂਦਾ ਸੀਗਾ ਤੇ ਹੁਣ ਹਟ ਗਿਆ ਸਾਰੀ ਸਲਿੱਪਿੰਗ। ਲਓ ਵੀ ਵੀਰੇ, ਅਖੀਰਲਾ ਗੇੜਾ ਪਿੱਤਰ ਲੱਗ ਰਿਹਾ ਵਾ। 5 ਵੱਜ ਕੇ 34 ਮਿੰਟ ਤੇ ਸ਼ੁਰੂ ਕਰਿਆ ਸੀਗਾ, ਦੇਖ ਲਓ ਹਨਾ, ਤੇ 5 ਵੱਜ ਕੇ 41 ਮਿੰਟ ਹੋ ਚੁੱਕੇ ਆ। ਹਾਂ, ਤੇ ਕਿੱਲਾ ਆਪਣਾ ਪੂਰਾ ਹੋ ਗਿਆ। ਤੁਸੀਂ ਲਾ ਲਓ ਹਿਸਾਬ ਵੀ 6 ਕੁ ਮਿੰਟ, 4 ਨਹੀਂ 6, 7 ਮਿੰਟਾਂ ਦੇ ਵਿੱਚ ਇੱਕ ਕਿੱਲਾ ਵਾਹ ਹੋ ਗਿਆ। 7 ਕੁ ਮਿੰਟ ਲੱਗਿਆ ਸਾਰੇ ਕਿੱਲਾ ਵਾਹੁਣ ਨੂੰ ਹਨਾ, ਤੇ 7 ਤੋਂ 8 ਮਿੰਟ ਲੱਗਣਗੇ ਬਸ। ਅਖੀਰਲਾ ਵੱਟ ਬੰਨੇ ਦੇ ਨਾਲ ਦਾ ਦੁਬਾਰਾ ਗੇੜਾ ਲਾਉਣ ਲੱਗਿਆ ਹੋਇਆ ਤੇ 41 ਮਿੰਟ ਹੀ ਇਹੋ ਜਿਹੇ ਵੀ ਦੇਖ ਲਓ। ਤੇ ਬਸ ਕਿੱਲਾ ਇੱਕ ਪੂਰਾ ਵਾਹ ਹੋ ਗਿਆ। ਤੁਸੀਂ ਦੇਖ ਲਓ ਵੀ ਕਿੰਨੀ ਸੋਹਣੀ ਪਰਫਾਰਮੈਂਸ ਆ ਫਿਰ ਹਨਾ, ਤੋਰਾ ਤੂਰਾ ਕਿੰਨਾ ਸੋਹਣਾ ਵਾ। ਮੈਂ ਕਹਿੰਦਾ ਪੂਰਾ ਯਾਰ ਨਜ਼ਾਰੇਦਾਰ ਟਰੈਕਟਰ ਚੱਲ ਰਿਹਾ, ਉੱਤੇ ਚਲਾਉਣ ਦੇ ਵਿੱਚ ਪਰਫਾਰਮੈਂਸ ਵੀ ਇੰਨੀ ਵਧੀਆ ਦੇ ਰਿਹਾ ਤੇ ਪੂਰੀ ਨਜ਼ਾਰੇਦਾਰ ਪਰਫਾਰਮੈਂਸ ਦੇ ਰਿਹਾ।
ਟਰੈਕਟਰ। ਜਿੰਨਾ ਕਹਿ ਦੋ ਉਨੀ ਸੋਹਣੀ ਪਰਫਾਰਮੈਂਸ ਦੇ ਰਿਹਾ ਟਰੈਕਟਰ। ਇੱਕ ਤਾਂ ਉੱਤੇ ਬੈਠਿਆਂ ਦੀ ਬਾਈ ਆਵਾਜ਼ ਹੀ ਨਹੀਂ, ਨਾ ਮਗਰੋਂ ਆਵਾਜ਼ ਕਰਦਾ ਨਾ ਮੂਹਰੋਂ ਆਵਾਜ਼ ਕਰਦਾ, ਹਨਾ। ਦੇਖ ਲਓ ਟਰੈਕਟਰ ਦੀ ਸਲਿੱਪਿੰਗ ਹੈਗੀ ਆ ਬਿਲਕੁਲ, ਚਾਰੇ ਟਾਇਰ ਚੱਲਦੇ ਹੀ ਆ, ਘੁੰਮਦੇ ਹੀ ਆ, ਸਲਿੱਪ ਕੋਈ ਟਾਇਰ ਨਹੀਂ ਮਾਰ ਰਿਹਾ ਵੀ ਕੋਈ ਵੀ ਟਾਇਰ ਸਲਿੱਪ ਮਾਰਦਾ ਹੋਵੇ। ਲਓ ਜੀ ਦੇਖ ਲਓ, ਨਿਕਲ ਗਿਆ ਟਰੈਕਟਰ ਪਰਲੇ ਪਾਸੇ। ਤੇ ਹੁਣ 1.5 ਕਿੱਲਾ ਵਾਹੁਣਾ ਸ਼ੁਰੂ ਕਰਨ ਲੱਗ ਗਿਆ ਮਿੱਤਰ। 1.5 ਕਿੱਲੇ 'ਚ ਵਾੜ ਲਿਆ ਟਰੈਕਟਰ ਤੇ 5:43 ਤੇ ਦੂਜੇ 1.5 ਕਿੱਲੇ 'ਚ ਵੜ ਗਿਆ। ਉਹ ਘੇਰਾ 1.5 ਕਿੱਲੇ ਦਾ ਵਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਵੀ ਕਿੰਨੇ ਟਾਈਮ 'ਚ ਵਾਹ ਹੋ ਜਾਊਗਾ। ਪੂਰੀ ਓਕੇ ਦੀ ਰਿਪੋਰਟ ਪਰਫਾਰਮੈਂਸ ਆ ਟਰੈਕਟਰ। ਲਓ ਜੀ, ਸਾਥ ਲੱਗ ਗਿਆ ਆਪਣਾ ਚਲਾਉਣ ਟਰੈਕਟਰ। ਇੱਧਰ 7500 ਹਲਾਂ ਨਾਲ ਵਾਹੁਣ ਲੱਗਿਆ ਹੋਇਆ, ਹਲਾਂ ਨਾਲ ਵਾਹ ਕੇ ਚੁਗਾ ਦਈਏ ਜਿਹੜੇ ਮਾੜੇ ਮੋਟੇ ਹੁੰਦੇ ਆ ਜਿੰਨੇ ਕੁ ਆਲੂ। ਆਹ ਦੇਖ ਲਓ, ਹਲਾਂ ਨਾਲ ਵਾਹਿਆ ਹੋਇਆ ਵਾ, ਇੰਨੇ ਕੁ ਰਹਿੰਦੇ ਆ ਮਾੜੇ ਮੋਟੇ ਆਲੂ ਜਿੰਨੇ। ਉਹ ਆਪਣੀ ਰਾਣੀ ਸੁੰਦਰਾ ਖੜੀ ਆ ਖੱਤੇ ਦੇ ਵਿੱਚ। ਹੁਣ ਆਪਾਂ ਚਲਾਉਣ ਲੱਗੇ ਆ 7500। ਦੇਖੋ ਵੀਰੇ, 7500 ਦੀ 15 ਹਲਾਂ ਤੇ ਕਿੰਨੀ ਸੋਹਣੀ ਪਰਫਾਰਮੈਂਸ ਆ। ਦੇਖੋ ਵੀ ਪੂਰੇ ਵਧੀਆ ਹਲ ਲੱਗੇ ਹੋਏ ਆ, ਠੋਕਵੇਂ ਹਲ ਜਿਹਨੂੰ ਕਹਿ ਦਿੰਦੇ ਆ ਆਪਾਂ। ਠੀਕ ਆ, ਪੂਰੀ ਵਧੀਆ ਪਰਫਾਰਮੈਂਸ ਦਿੰਦਾ ਟਰੈਕਟਰ ਦਾ ਤੋਰਾ ਵੀ ਬਹੁਤ ਸੋਹਣਾ ਵਾ। ਥੋੜੀ ਜਿਹੀ ਟਾਇਰਾਂ ਨੀਓਂ ਮਾਰ ਖਾਂਦਾ ਕਿ ਸਲਿੱਪ ਕੱਢਣ ਲੱਗ ਜਾਂਦਾ ਵਾ। ਤੇ ਦੇਖੋ, ਨਾ ਕੋਈ ਸਮੋਕ ਆ ਨਾ ਕੁਝ ਹੋਰ ਆ, ਐਨ ਪੂਰਾ ਵਧੀਆ ਚੱਲਦਾ। ਦੇਖ ਲਓ, ਹਲ ਪੂਰੇ ਖਬੋ ਕੇ ਵੀ ਐਂ ਚੱਲਦਾ ਤੁਣ। ਟਰੈਕਟਰ ਨਹੀਂ ਦਬਣ ਦਾ ਨਾਂ ਲੈਂਦਾ ਵੀ ਖੜ ਜੂ ਟਰੈਕਟਰ ਦੇ। ਦੇਖ ਲਓ।